ਰਾਜਾ ਵੜਿੰਗ ਜਿਹੜੇ ਕਿ ਅਸ਼ੋਕ ਪ੍ਰਾਸ਼ਰ ਪੱਪੀ ਦੇ ਘਰ ਨਹੀਂ ਸਗੋਂ ਸੁਸ਼ੀਲ ਪ੍ਰਾਸ਼ਰ ਦੇ ਘਰ ਗਏ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਜਿਹੜਾ ਕਿ ਸੱਦਾ ਵੀ ਦਿੱਤਾ ਗਿਆ ਤੇ ਜਿਸ ਨੂੰ ਲੈ ਕੇ ਕੁਝ ਅਫਵਾਹਾਂ ਜਿਹੜੀਆਂ ਕਿ ਰਾਜਾ ਵੜਿੰਗ ਨੂੰ ਫੈਲਾਈਆਂ ਜਾ ਰਹੀਆਂ ਨੇ। ਤੇ ਉੱਥੇ ਹੀ ਹੁਣ ਉਹਨਾਂ ਨੇ ਰਵਨੀਤ ਬਿੱਟੂ ਨੂੰ ਲੈ ਕੇ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਰਵਨੀਤ ਬਿੱਟੂ ਦਾ ਛੋਟਾ ਦਿਲ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੁਣ ਇਸ ਗੱਲ ਨੂੰ ਲੈ ਕੇ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਕੋਈ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜਾ ਕਿ ਪੱਪੀ ਪ੍ਰਾਸ਼ਰ ਨੂੰ ਕੋਈ ਵੀ ਸਮਰਥਨ ਨਹੀਂ ਦਿੱਤਾ। ਤੇ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦੇ ਕੇ ਫਿਰ ਤੋਂ ਰਵਨੀਤ ਬਿੱਟੂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਵੋਟਾਂ ਬਹੁਤ ਪੈ ਰਹੀਆਂ ਔਰ ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਲੋਕ ਕਹਿੰਦੇ ਕਿ ਵਧਾਈਆਂ ਲੈ ਲਓ, ਵਧਾਈਆਂ ਲੈ ਲਓ। ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ। ਹੁਣ ਮੈਂ ਤੇ ਸੰਜੇ ਜੀ ਅਗਲੇ ਬੂਥਾਂ ਤੇ ਜਾ ਰਹੇ ਹਾਂ, ਸੰਜੇ ਤਲਵਾਰ ਸਾਹਿਬ। ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਔਰ ਆਦਰਨੀय ਰਵਨੀਤ ਸਿੰਘ ਬਿੱਟੂ ਦੋਨੇ ਜਾਣੇ ਰਲ ਗਏ ਹੈ ਔਰ ਦੋਵਾਂ ਨੇ ਮਨ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਅਸੀਂ ਰਾਜੇ ਵੜਿੰਗ ਨੂੰ ਡੀਫੇਮ ਕਰੀਏ। ਸੋ ਕਹਿ ਰਹੇ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜੇ ਤੁਹਾਨੂੰ ਸਮਰਥਨ ਦੇਣਾ ਸੀ ਤਾਂ ਮੈਂ ਤੁਹਾਨੂੰ ਅੱਜ ਤੋਂ ਵੀਹ ਦਿਨ ਪਹਿਲਾਂ ਦਿੰਦਾ। ਪੋਲਿੰਗ ਵਾਲੇ ਦਿਨ ਤਿੰਨ ਵਜੇ ਮੈਂ ਤੁਹਾਨੂੰ ਸਮਰਥਨ ਦੇਣਾ ਸੀ। ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆ ਰਾਜਨੀਤੀ ਹੈ, ਤੁਸੀਂ ਚੁਣਾਵ ਪੂਰੀ ਤਰੀਕੇ ਦੇ ਨਾਲ ਹਾਰ ਰਹੇ ਹੋ। ਮੈਂ ਆਪਣਾ ਵਿਅਕਤੀ ਕਾਂਗਰਸ ਪਾਰਟੀ ਦੇ ਸੇਵਾ ਦਲ ਦੇ ਪ੍ਰਧਾਨ ਵੀ ਰਹੇ ਔਰ ਉਸ ਗਲੀ 'ਚ ਰਹਿੰਦੇ ਜਿੱਥੇ ਪੱਪੀ ਪ੍ਰਾਸ਼ਰ ਰਹਿੰਦਾ, ਉਹ ਭੀੜੀ ਜਿਹੀ ਗਲੀ ਹੈ, ਸਾਰੇ ਇਹ ਚਾਚੇ ਤਾਇਆਂ ਦੇ ਪੁੱਤ ਹੈ, ਪਰ ਉਹ ਆਪਣੇ ਨਾਲ ਖੜੇ ਨੇ ਚਿੱਟੀ ਟੋਪੀ ਪਾ ਕੇ, ਉਹਨਾਂ ਨੂੰ ਵੋਟ ਨਹੀਂ ਪਾਉਣ ਦੇ ਰਹੇ ਸੀ। ਮੈਂ ਉੱਥੇ ਗਿਆ ਸੁਸ਼ੀਲ ਪ੍ਰਾਸ਼ਰ ਜੀ ਦੇ ਘਰ, ਉੱਥੇ ਇਹਦਾ ਮੁੰਡਾ ਆ ਗਿਆ ਔਰ ਇਹਦਾ ਮੁੰਡਾ ਸਾਡੇ ਨਾਲ ਬੈਠ ਕੇ, ਨਹੀਂ ਭਾਜੀ ਮੈਂ ਕੁਛ ਨਹੀਂ। ਮੈਂ ਕਿਹਾ ਉਹ ਬਦਤਮੀਜ਼ੀ ਨਾ ਕਰੀ, ਤੈਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ। ਸੋ ਮੇਰੇ ਕਹਿਣ ਦਾ ਮਤਲਬ ਉੱਥੇ ਉਹ ਆ ਗਿਆ ਤੇ ਹੁਣ ਇਹ ਕਿਉਂਕਿ ਤਿੰਨ ਚਾਰ ਦਿਨਾਂ ਦਾ ਇਹ ਚਲਾ ਰਹੇ ਸੀ ਆਪਦੀ ਆਡੀਓ ਵੀ ਰਾਜਾ ਵੜਿੰਗ ਨੇ ਸਮਰਥਨ ਦਿੱਤਾ, ਸਾਰੇ ਹਲਕਿਆਂ ਚਲਾਈਆਂ ਪੰਜਾਬ ਚ, ਉੱਥੇ ਚੰਨੀ ਸਾਹਿਬ ਦੇ ਵੀ ਚਲਾਈ ਸੀ ਵੀ ਚੰਨੀ ਸਾਹਿਬ ਨੇ ਸਮਰਥਨ ਦਿੱਤਾ। ਸੋ ਉੱਥੇ ਫੋਟੋ ਖਿਚਾ ਕੇ ਉਹ ਫੋਟੋ ਵਾਇਰਲ ਕਰਦਾ ਤੇ ਰਵਨੀਤ ਸਿੰਘ ਬਿੱਟੂ ਕਹਿੰਦੇ ਰਾਜਾ ਵੜਿੰਗ ਸਮਰਥਨ ਦੇ ਗਿਆ। ਕਿਉਂ ਤੁਸੀਂ ਮੇਰੇ ਮਾਮੇ ਲੱਗਦੇ ਹੋ ਜਿਹੜਾ ਮੈਂ ਤੁਹਾਨੂੰ ਸਮਰਥਨ ਦੇਵਾਂਗਾ? ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਜਿਹੜੀਆਂ ਕਰਨੀਆਂ ਹੈ ਉਹ ਵਾਜਬ ਨਹੀਂ ਹੈ। ਸੋ ਮੇਰੀ ਮੇਰੀ ਪੰਜਾਬ ਦੇ ਲੋਕਾਂ ਨੂੰ ਔਰ ਲੁਧਿਆਣਾ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਔਰ ਇਹੋ ਜਿਹੀ ਹਰਕਤ ਕਰਨ ਵਾਲਿਆਂ ਨੂੰ ਸਖਤ ਸਿਖਾਓ ਕਿ ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਔਰ ਇਹ ਠੋਕਣੀ ਠੋਕਣੇ ਸਾਰੇ ਜਾਣਿਆਂ ਨੇ। ਔਰ ਇਸ Video ਨੂੰ ਵੱਧ ਤੋਂ ਵੱਧ ਵਾਇਰਲ ਕਰਕੇ ਲੋਕਾਂ ਨੂੰ ਦੱਸੋ ਕਿ ਆ ਇਹਨਾਂ ਦੀ ਅਸਲੀਅਤ ਹੈ ਬਿੱਟੂ ਤੇ ਪੱਪੀ ਪ੍ਰਾਸ਼ਰ ਕਿਆਂ ਦੀ, ਉਹਨਾਂ ਦੇ ਮੁੰਡੇ ਦੀ। ਧੰਨਵਾਦ, ਮਿਲਦੇ ਆ ਤੇ ਭੁੱਲ ਨਾ ਜਾਇਓ, ਆ ਹੱਥ ਨੂੰ ਧਿਆਨ ਰੱਖਿਓ ਔਰ ਦੱਬ ਕੇ ਤਕੜੇ ਹੋ ਕੇ ਕੰਮ ਕਰੋ। ਮਿਹਰਬਾਨੀ।